ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਤੇ ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਲਾਉਣੇ ਆ ਪਾਣੀ ਕਣਕ ਨੂੰ, ਕਹੀ ਚੱਕੀ ਹੈ ਤੇ ਟਾਈਮ ਹੈਗਾ ਪੌਣੇ ਕੁ ਦਸ ਦੇ ਆਸੇ-ਪਾਸੇ। ਤੇ ਹੁਣ ਆਪਾਂ ਮਾਰ ਕੇ ਆਏ ਗੇੜਾ ਮੋਗੇ ਤੇ, ਤੇ ਆ ਖਾਲਾ ਤੇ ਪਾਣੀ ਛੱਡਿਆ ਤਿੰਨ ਕਿੱਲਿਆਂ ਨੂੰ ਖੁੱਲ੍ਹਾ। ਤੇ ਦੇਖੋ ਕਿੰਨੇ ਟਾਈਮ 'ਚ ਲੱਗਦਾ। ਬਾਈ ਸੁੱਖਾ ਵੀ ਆਇਆ ਫਿਰਦਾ। ਪਾਣੀ ਕਣਕਾਂ ਥੋੜ੍ਹੀਆਂ ਜਿਹੀਆਂ ਖੁਸ਼ਕ ਹੈ। ਹੁਣ ਤੁਹਾਨੂੰ ਮੈਂ ਵਿਖਾਉਣਾ ਕਣਕ। ਇਹ ਇੱਧਰਲੇ ਪਾਸੇ ਜਿਹੜਾ ਆਹ ਪਾਣੀ ਲੱਗੀ ਜਾਂਦਾ, ਇਹ 'ਚ ਕਣਕ ਬਹੁਤ ਖੁਸ਼ਕ ਉੱਗ ਰਹੀ ਹੈ। ਤੇ ਜਿਵੇਂ ਹੁਣ ਆਹ ਕਣਕ ਹੈ, ਆਹ ਕਣਕਾਂ ਵਧੀਆ ਉੱਗ ਰਹੀਆਂ। ਤੇ ਇਸੇ ਕਰਕੇ ਥੋੜ੍ਹਾ ਜਿਹਾ ਆਪਣਾ ਵੀ ਇੱਕ ਕਿਆਰਾ ਖੁਸ਼ਕ ਹੈ ਤੇ ਦੂਜੀ ਕਣਕ ਵਧੀਆ, ਤਾਂ ਕਰਕੇ ਆਪਾਂ ਪਾਣੀ ਲਾਉਣੇ ਆ। ਤੇ ਬਾਕੀ ਪਾਣੀ ਦਾ ਟਾਈਮ ਹੀ ਆ ਹੁਣ। ਤੇ ਹੁਣ ਜੇ ਇੱਕ ਗਰਮੀ ਦਿਨੇ ਥੋੜ੍ਹੀ ਜਿਹੀ ਧੁੱਪ ਜ਼ਿਆਦਾ ਕਰੜੀ ਹੁੰਦੀ ਆ, ਰਾਤ ਦੀ ਠੰਡ ਹੈਗੀ ਆ, ਤੜਕੇ ਆਥਣੇ ਦੀ ਵੀ ਠੰਡ ਹੈਗੀ ਆ, ਤੇ ਪਰ ਜਿਹੜੀ ਰਾਤ ਦੀ ਦਿਨ ਦੀ ਜਿਹੜੀ ਥੋੜ੍ਹੀ ਜਿਹੀ ਧੁੱਪ ਆ ਨਾ, ਬਾਹਲੀ ਕਰੜੀ ਕੱਢਦਾ। ਆਹ ਤਾਂ ਕਣਕ ਜੀ ਵਧੀਆ ਨਾ। ਹੂੰ ਚੱਲ। ਤੇ ਆ ਆਪਣੀ ਸਰੋਂ, ਸਰੋਂ ਬਈ ਵਾਹਣ ਖੁਸ਼ਕ ਸੀ ਤੇ ਉੱਗਰੀ ਨਹੀਂ। ਪਾਣੀ ਲਾਇਆ ਸੀ, ਪਾਣੀ ਲਾਏ ਤਾਂ ਵੇਖੋ ਉੱਗਰੇ ਕਿੰਨਾ, ਤਿੰਨ ਚਾਰ ਦਿਨ ਹੋ ਗਏ। ਵੇਖ ਕਿਤੇ ਉੱਗਰੇ ਕਿ ਨਹੀਂ ਸੁੱਖ ਬਈ? ਉਹ ਕੀ ਉੱਗਰਿਆ ਵਾ ਯਾਰ, ਕਣਕ ਆ ਉਹ, ਉਹ ਵੱਟ ਜੀ ਦੇ ਨਾਲ
ਕਣਕ
ਨਹੀਂ ਉੱਗਰਨਾ ਹੈ ਨਾ ਇਹਨੇ। ਐਤਕੀ ਤਾਂ
ਲੱਗ ਜੂ ਪਤਾ ਹੋਰ ਦੋ ਦਿਨ।
ਐਤਕੀ ਤਾਂ ਕੰਮ ਕਰਾਸਾ ਹੋ ਗਿਆ ਲੱਗਦਾ। ਹੂੰ ਐਤਕੀ ਤਾਂ ਪਤਾ ਨਹੀਂ ਕੀ ਗੱਲ ਆ, ਸਾਰੇ ਨਾ ਕੋਈ ਕਣਕ ਹੈ ਤੇ ਕੋਈ ਪੱਠੇ ਹੈ, ਕੁਛ ਵੀ ਹੈ, ਉਹ ਗੱਲ ਬਣੀ ਨਹੀਂ ਜਿਹੜੀ ਮੈਂ ਪਹਿਲਾਂ ਬਣਦੀ ਹੁੰਦੀ ਸੀ। ਜਿਵੇਂ ਪਹਿਲਾਂ ਯਾਰ ਬਈ ਬੀਜਦੇ ਨਹੀਂ ਨਾ ਤੇ ਧਾਰਾਂ ਦੇ ਧਾਰਾਂ ਉੱਗਰਦੇ ਹੁੰਦੇ, ਹੁਣ ਆਹ ਜਮੀ ਆ ਹੈ ਨਾ, ਆਹ ਜਮੀ ਵੀ ਵਿਰਲੀ ਉੱਗਰੀ। ਤੇ ਆਹ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਸਰ੍ਹੋਂ ਦਾ ਤਾਂ। ਫਿਰ ਇਹ 'ਚ ਘਾਹ ਦਾ ਛਿੱਟਾ ਦਿੱਤਾ ਵੇਖੋ। ਕਣਕਾਂ ਖੁਸ਼ਕ ਉੱਗਰੀਆਂ ਤੇ ਪੱਠੇ ਸੀ ਉਹ ਖੁਸ਼ਕ ਉੱਗਰੇ। ਐਤਕੀ ਪਤਾ ਨਹੀਂ ਇੰਨੀ ਖੁਸ਼ਕ ਕਿਉਂ ਹੋਈ ਧਰਤੀ, ਕੋਈ ਸਮਝ ਨਹੀਂ ਲੱਗਦੀ।
ਪਿੱਛੋਂ ਬਹੁਤ ਵਗਦੀ ਸੀ ਬਈ, ਪਿੱਛੋਂ ਬਹੁਤ ਵਗੀ ਹੈ।
ਹੂੰ ਪਤਾ ਨਹੀਂ ਤਾਂ ਹਵਾ ਖੁਸ਼ਕ ਸੀਗੀ, ਪਿੱਛੋਂ ਵਗਦੀ ਸੀ ਤਾਂ ਕਰਕੇ।
ਬਈ ਚੱਲਿਆ ਆਪਾਂ ਰੇਹ ਖਿਲਾਰਨ। ਆ ਫਿਰਦੇ ਬਈ ਰੋਜ਼ ਕਣਕਾਂ 'ਚ।
ਕੰਮ ਕਰਾਇਆ ਨਹੀਂ ਕਰਾਇਆ।
ਆ ਜਾ ਹੁਣ ਇਹਨੂੰ ਭੰਨੀਏ ਰੇਹ ਨੂੰ। ਆ ਰੇਹ ਆ ਬਈ, ਵੇਖੋ ਤੁਸੀਂ, ਇੱਥੋਂ ਪਤਾ ਲੱਗਦਾ ਹੋਊਗਾ ਕਿਵੇਂ ਆ ਗੱਟੇ ਖੜੇ ਆ ਨਾ ਟੇਢੇ, ਚਾਰ ਇੰਚ ਕੰਧ ਕੱਢੀ ਹੁੰਦੀ ਹੈ। ਤਿੰਨ ਸੁੱਖਿਆ ਇੱਕ ਬੰਨੀ ਦੇ, ਤਿੰਨ ਇੱਕ ਦੇ। ਆ ਨਾ ਜਿਹੜੀ ਆਹ ਸੁੱਖਿਆ ਆਹ ਆਹ ਰੇਹ ਆ ਬਈ, ਇਹਦਾ ਮੈਨੂੰ ਲੱਗਦਾ ਨਾ ਪਿਛਲੇ ਸਿਆਲ ਦੀ ਪਈ ਆ, ਹੈਨਾ। ਤੇ ਜਿਹੜੀ ਹੈਗੀ ਆ ਥੱਲੇ ਵਾਲੇ ਗੱਟੇ, ਇਹ ਝੋਨੇ ਵੇਲੇ ਦੇ, ਹੈਨਾ। ਲੈ ਜਾਂਦੇ ਆ। ਆਹ ਕਣਕ ਆ ਬਈ ਆਪਣੀ, ਇਹਦੇ 'ਚ ਖਿਲਾਰਨੀ ਆ ਇਹ।
ਤੂੰ ਤਾਂ ਪਤੰਦਰਾ ਸਾਰਾ
ਹੈ
ਤੂੰ ਤਾਂ ਸਾਰਾ ਕੁਛ ਹੀ ਦੱਸਦਾ।
ਉਹ ਇਹ ਛਾੜਤੀਆਂ ਮੋਟਰਾਂ, ਸੂਏ 'ਚ ਤਾਂ ਪਾਣੀ ਆਇਆ ਨਹੀਂ ਤੇ ਮੋਟਰਾਂ ਚਲਾਤੀਆਂ, ਆਉਂਦਾ ਪਾਣੀ ਖਾਲ 'ਚ, ਦਿਖਦਾ ਹੋਊਗਾ ਚਿੱਟਾ ਜਿਹਾ ਪਾਣੀ। ਤੇ ਆਪਾਂ ਤੁਹਾਨੂੰ ਰੇਹ ਵਿਖਾਉਣੇ ਆ। ਰੇਹ ਹੈਗੀ ਆ ਇਹ ਪਿਛਲੇ ਸਾਲ ਦੀ, ਜਿਹੜੇ ਵਧੇ ਪਏ ਸੀ ਗੱਟੇ ਤੇ ਉਹ ਹੁਣ ਖਿਲਾਰਨੇ ਆ। ਝੋਨੇ ਵੇਲੇ ਥੱਲੇ ਆ ਗਏ ਸੀ, ਉੱਤੇ ਦੂਜੀ ਰੇਹ ਰੱਖੀ ਗਈ ਸੀ ਤੇ ਐਤਕੀ ਕੱਢ ਕੇ ਉੱਤੇ ਰੱਖੇ ਆ ਇਹ, ਨਹੀਂ ਤਾਂ ਹੋ ਸਕਦਾ ਹੋਰ ਲੇਟ ਜਾ ਵੜਦਾ ਕੰਮ। ਆਹ ਦੇਖ, ਇੱਕ ਆਹ ਤੇ ਇੱਕ ਮੋਟਰ ਉਹ ਚੱਲੀ ਜਾਂਦੀ ਆ। ਆਹ ਲੈ ਜਾਂਦੇ ਆਪਾਂ ਡਲੇ ਭੰਨਣ ਵਾਸਤੇ।
ਆ ਦੇਖੋ ਡਲੇ ਪੱਥਰ ਵਰਗੇ ਹੈ ਨਾ। ਆਲਾ ਵੀ ਡਲਾ, ਡਲੇ ਨਾਲ ਕੁੱਟ ਫੇਰ ਆਉਣਗੇ ਲੋਟ, ਹੱਥਾਂ ਹੁੱਥਾਂ ਨਾਲ ਨਹੀਂ ਨਾ ਫਿਸਣਾ। ਕਿੰਨੇ ਕਰੜੇ ਆ? ਹੂੰ
ਹੱਥਾਂ ਨਾਲ ਵੀ ਭੁਰੀ ਜਾਂਦੇ ਵਿੱਚ ਵਿੱਚ ਤਾਂ।
ਹੂੰ ਹੂੰ ਹੁਣ ਚੱਲ।
ਖੁਰ ਕੇ ਜੰਮ ਗਈ ਹੁੰਦੀ ਜਿਵੇਂ।
ਇਹ ਨਾ ਥੱਲੋਂ ਨਾ ਥੱਲੇ ਸੀ ਜਿਹੜੇ ਜਮਾਂ ਥੱਲੇ ਫਰਸ਼ ਤੇ ਸੀ,
ਹੂੰ
ਉਹ ਆ ਬਈ ਇਹ। ਉਹਨਾਂ ਥੱਲਿਓਂ ਜਿਵੇਂ ਹੁਣ ਆਪਣੇ ਮੀਂਹਾਂ ਦੀ ਰੁੱਤ ਆਉਂਦੀ ਹੈ ਤੇ ਉਦੋਂ ਨਾ ਉਹ ਸੈੱਲ ਜਿਹੀ ਫੜ ਜਾਂਦਾ ਥੱਲਿਓਂ ਤੇ ਉਹਦੇ ਨਾਲ ਹੋ ਜਾਂਦਾ ਫਿਰ ਇਹ।
ਆਹ।
ਕਈ ਕਈ ਬਹੁਤ ਕਰੜਿਆ, ਵੇਖਿਆ ਕਿੱਡਾ ਕਰੜਾ।
ਹੂੰ ਉਹੀ ਹੈ ਨਾ, ਜਿਵੇਂ ਘਿਓ ਵਾਂਗੂ ਜੰਮ ਜਾਂਦਾ ਮੁੜ ਕੇ ਥੱਲੇ।
ਹੂੰ ਚੱਲ ਕਿਰਪਾ ਨਾਲ ਹੀ ਪਹਿਲਾਂ ਹੈ ਨਾ।
ਉਹਦੇ ਚ ਨੂੰ ਮੈਂ ਵਿਚਾਲੇ ਚ ਖੋਲ ਜਾਣੀ ਇਧਰੋਂ ਪਾਣੀ, ਆਪੇ ਸਾਰਾ ਜਾ ਕੇ ਨਾ ਪਾਣੀ ਉਧਰ ਮੈਂ ਉਹ ਲੱਗ ਜੂ ਜਿਹੜੀ ਚੁੰਡ ਚੰਡ ਆਉਂਦੀ।
ਹੂੰ ਨਾਲੇ ਖੁਸ਼ਕ ਸੀਗੀ ਤੇ ਪਾਣੀ ਤਾਂ ਪੀ ਜਾਣਾ।
ਹੂੰ
ਮਰਲੇ ਦੇ ਸਾਰ ਰਹਿੰਦਾ ਉੱਥੇ ਤਾਂ।
ਜਿਹੜੇ ਰੌਣੀ ਕਰਕੇ ਬੀਜੀਆਂ ਕਣਕਾਂ ਨੂੰ ਪਾਣੀ ਲਾਈ ਜਾਂਦੇ ਨੇ, ਦਬਦੀਆਂ ਕਣਕਾਂ।
ਹੂੰ
ਚੱਲ ਬਈ ਸੁੱਖੇ, ਆਹੀ ਬੰਨਣ ਵਾਲਾ ਸੀ ਉਹ ਤਾਂ, ਹੈ ਨਾ? ਲਓ ਬਈ, ਉਹ ਕਿਆਰਾ ਲਈ ਜਾਵਾਂਗੇ ਉਧਰੋਂ ਖਾਲੀ ਆ ਕੇ ਮੁੜ ਕੇ ਇਹਦੇ 'ਚ, ਹੈ ਨਾ? ਹੂੰ ਆਉਣ ਜਾਣ ਚ ਆਜੂ, ਆਉਣ ਜਾਣ ਚ ਹੀ। ਲਓ ਵੀ ਲੱਗ ਪਏ ਖਿਲਾਰਨ ਤੇ ਆਪਾਂ ਵੀ ਝੋਲੀ ਚੱਕੀ ਖੜੇ ਆ। ਆਪਾਂ ਵੀ ਲੱਗਦੇ ਖਿਲਾਰਨ।